ਗੁਰ ਪੂਰੈ ਮੇਰੀ ਰਾਖ ਲਈ, ਜਨਮ ਜਨਮ ਕੀ ਮੈਲ ਗਈ।
ਕਰਨੇ, ਲੋਕ ਪਰਲੋਕ ਪਰਦੇ ਕੱਜਣੇ, ਲਾਜ ਰੱਖਣੀ, ਪਤ ਰੱਖਣੀ, ਸ਼ਬਦ ਕੀਰਤਨ, ਆਨੰਦ ਸਾਹਿਬ ਜੀ ਕੀ ਅਰਦਾਸ।
ਸੁਭਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ।
ਅੱਜ ਨਵੇਂ ਸਾਲ ਦੇ ਜੋ ਅੱਜ 2026 ਦਾ ਪਹਿਲਾ ਦਿਹਾੜਾ, ਸਮੁੱਚੀ ਜੋ ਸਮਰਾਲੇ ਹਲਕੇ ਦੀ ਲੀਡਰਸ਼ਿਪ ਆ, ਹਰ ਸਾਲ ਦੀ ਤਰ੍ਹਾਂ ਅਸੀਂ ਇੱਥੇ ਅਖੰਡ ਪਾਠ ਸਾਹਿਬ ਦੇ ਪਾਠ ਰਖਾਏ ਸੀ, ਅੱਜ ਭੋਗ ਪਏ ਨੇ। ਉਸ ਤੋਂ ਉਪਰੰਤ ਕੀਰਤਨ ਕੀਤਾ ਗਿਆ ਤੇ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਕੀਤੀ ਗਈ ਕਿ ਸਮੁੱਚੀ ਜਥੇਬੰਦੀ ਨੂੰ ਇਕਜੁੱਟਤਾ ਦੇ ਨਾਲ ਪੰਜਾਬ ਤੇ ਪੰਥ ਦੇ ਭਲੇ ਲਈ ਪ੍ਰੇਰਣਾ ਮਿਲੇ, ਗੁਰੂ ਮਹਾਰਾਜ ਦੇ ਦੱਸੇ ਹੋਏ ਮਾਰਗ ਤੇ ਸਮੁੱਚੀ ਜਥੇਬੰਦੀ ਚੱਲੇ।
ਅਸੀਂ ਤਾਂ ਮਹਾਰਾਜ ਮੂਹਰੇ ਅੱਜ ਸ਼ੁਕਰਾਨਾ ਕੀਤਾ ਮਹਾਰਾਜ ਦਾ, ਓਟ ਆਸਰਾ ਲਿਆ ਆ ਗੁਰੂ ਗ੍ਰੰਥ ਸਾਹਿਬ ਜੀ ਦਾ, ਵੀ ਜਿਹੜਾ ਨਵਾਂ ਸਾਲ ਆ ਉਹ ਸਾਰਿਆਂ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਤੇ ਮਹਾਰਾਜ ਆਪਣਾ ਹੱਥ ਰੱਖਣ। ਕੱਲੇ ਕੱਲੇ ਵਰਕਰ ਨੇ ਅਰਦਾਸ ਕੀਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਔਰ ਵਰਕਰਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ।